ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Gold Star Samana channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕੀਤਾ ਜਾਂਦਾ ਜੀ। ਸੋ ਇਸ ਟਾਈਮ ਆਪਣੇ ਨਾਲ ਨੇ ਵੀਰ ਜੋ ਕਿ ਆਪਣੇ ਕੋਲੇ ਪਹੁੰਚੇ ਸੀ ਫਿਰੋਜ਼ਪੁਰ ਸਾਈਡ ਤੋਂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਣਾ ਪਹਿਲਾ ਜਿਹੜਾ ਟਰੈਕਟਰ ਦਾ ਏਸੀ ਕੈਬਨ ਸੀ, ਉਹ ਫਿਰੋਜ਼ਪੁਰ ਸਾਈਡ ਹੀ ਪਿੰਡ ਬਸਤੀ ਵਕੀਲਾਂ ਵਾਲੇ ਲੱਗਿਆ ਸੀ। ਸੋ ਉਸੇ ਏਰੀਆ ਦੇ ਵਿੱਚੋਂ, ਉਸੇ ਪਿੰਡਾਂ ਦੇ ਵਿੱਚੋਂ ਬਾਈ ਆਪਣੇ ਕੋਲੇ ਪਹੁੰਚੇ ਨੇ ਤੇ ਮੈਸੀ ਪਚਾਨਵੇਂ ਸੌ ਦੇ ਉੱਪਰ ਏਸੀ ਕੈਬਨ ਲਵਾਉਣ ਆਏ ਸੀ, ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ Gold Star Samana ਦਾ। ਸੋ ਉਹਨਾਂ ਨਾਲ ਗੱਲਬਾਤ ਕਰਕੇ ਆਪਾਂ ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਤੁਹਾਡੇ ਰੂਬਰੂ ਕਰਵਾਵਾਂਗੇ। ਤੇ ਉਸ ਤੋਂ ਬਾਅਦ ਤੇ ਨਾਲ ਹੀ ਮੈਂ ਇਹ ਕਹਿਣਾ ਚਾਹੁੰਦਾ ਕਿ Gold Star Samana ਜਿਹੜਾ ਅਫੀਸ਼ੀਅਲ ਚੈਨਲ ਹੈ, ਜਿਹੜਾ ਤੁਸੀਂ ਦੇਖ ਰਹੇ ਹੋ YouTube ਦਾ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟ ਬੈਕ ਜ਼ਰੂਰ ਕਰਕੇ ਦੱਸਿਓ ਕਿ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਜੋ ਵੀ ਅਪਡੇਟ ਹੋਊਗਾ ਆਪਣਾ YouTube ਦੇ ਉੱਪਰ ਤੇ ਆਪਣਾ Gold Star Samana ਦੇ Instagram channel ਦੇ ਉੱਪਰ ਦਿੰਦੇ ਰਹਾਂਗੇ। ਸੋ ਚਲੋ ਆਪਾਂ ਗੱਲਬਾਤ ਕਰਦੇ ਹਾਂ ਵੀਰੋ ਬਾਈਆਂ ਨਾਲ। ਸੋ ਹਾਂਜੀ ਦੋਸਤੋ, ਆਪਣੇ ਕੋਲ ਮੌਜੂਦ ਨੇ ਜੀ, ਪਿੰਡ ਬਸਤੀ ਵਕੀਲਾਂ ਤੋਂ ਪਹੁੰਚੇ ਨੇ। ਸੋ ਇੱਕ ਵਾਰ ਬਾਈਆਂ ਨਾਲ ਆਪਾਂ ਰੂਬਰੂ ਹੁੰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਠੀਕ ਠਾਕ ਹੋ?
ਵਧੀਆ ਬਾਈ ਜੀ, ਵਧੀਆ।
ਤੇ ਬਾਈ ਸਭ ਤੋਂ ਪਹਿਲਾਂ ਤੁਹਾਡਾ ਨਾਮ ਜੀ?
ਮੇਰਾ ਨਾਮ ਕੁਲਰਾਜ ਸਿੰਘ ਹੈ ਜੀ।
ਕੁਲਰਾਜ ਸਿੰਘ ਜੀ। ਤੁਹਾਡਾ ਨਾਮ ਬਾਈ?
ਹਰਵਿੰਦਰ ਜੀ।
ਹਰਵਿੰਦਰ ਸਿੰਘ ਜੀ। ਹਾਂਜੀ।
ਆਪਣਾ ਬੱਬਲ ਉੱਪਲ ਜੀ।
ਬੱਬਲ ਉੱਪਲ ਜੀ, ਪਿੰਡ ਬਸਤੀ ਵਕੀਲਾਂ ਵਾਲੀ, ਜ਼ਿਲ੍ਹਾ ਫਿਰੋਜ਼ਪੁਰ ਹੈ ਨਾ ਬਾਈ। ਸੋ Gold Star Samana ਤੋਂ ਬਾਈ ਏਸੀ ਕੈਬਨ ਲਗਵਾਉਣ ਪਹੁੰਚੇ ਸੀ। ਸੋ ਟਰੈਕਟਰ ਤੁਸੀਂ ਦੇਖ ਰਹੇ ਹੋ ਨਾ, ਮੈਸੀ ਦੇ ਉੱਪਰ ਪਚਾਨਵੇਂ ਸੌ ਦੇ ਉੱਪਰ ਲੱਗਿਆ। ਸੋ ਬਾਈ ਸਭ ਤੋਂ ਪਹਿਲਾਂ ਦੱਸ ਦਈਏ ਕਿ ਆਪਾਂ ਮੈਸੀ ਟਰੈਕਟਰ ਤੇ ਦੂਸਰਾ ਕੈਬਨ ਲਾਇਆ। ਇਸ ਤੋਂ ਪਹਿਲਾਂ ਆਪਾਂ ਮੈਸੀ ਬਹੁਤ ਚਿਰ ਪਹਿਲਾਂ ਲਾਇਆ ਸੀ, ਤੇ ਬਾਕੀ ਬਾਈ ਸਾਡੇ ਕੋਲੇ ਪਹੁੰਚੇ ਸੀ ਉਮੀਦ ਲੈ ਕੇ, ਬਾਈ ਕਹਿੰਦੇ ਸਾਨੂੰ ਚਾਹੀਦਾ ਹੀ ਮੈਸੀ ਦੇ ਉੱਪਰ। ਇੱਕ ਵਾਰ ਤਾਂ ਕੰਪਨੀ ਨੇ ਕਿਹਾ ਸੀ ਕਿ ਬਾਈ ਕਿ ਤੁਹਾਨੂੰ ਟਾਈਮ ਕੁਝ ਟਾਈਮ ਵੇਟ ਕਰਨਾ ਪੈ ਸਕਦਾ ਹੈ, ਕਿਉਂਕਿ ਇਸ ਇਹ ਟਰੈਕਟਰ ਆਪਣੀ ਸੀਰੀਜ਼ ਦੇ ਵਿੱਚ ਜ਼ਰੂਰ ਸ਼ਾਮਲ ਸੀ, ਪਰ ਆਪਾਂ ਕਿਤੇ ਨਾ ਕਿਤੇ ਮੈਸੀ ਫਰਗੂਸਨ ਦੀ ਜਿਹੜੀ ਡਿਮਾਂਡ ਸੀ, ਕਸਟਮਰ ਡਿਮਾਂਡ ਏਸੀ ਕੈਬਨ ਦੀ ਥੋੜੀ ਘੱਟ ਸੀ, ਪਰ ਬਾਈਆਂ ਨੇ ਫਿਰ ਵੀ ਇਹ ਗੱਲ ਵੀ ਜਿੱਦ ਜਿੱਦ ਕਰਕੇ ਲਵਾਈ ਲਿਆ ਹਨਾ।
ਹਾਂਜੀ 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 ਹਾਂਜੀ।
ਤੇ ਸੋ ਬਾਈ ਕਿੱਦਾਂ ਦਾ ਐਕਸਪੀਰੀਅੰਸ ਰਿਹਾ Gold Star Samana ਨਾਲ ਯਾਰ?
ਬਹੁਤ ਵਧੀਆ ਬਾਈ ਰਿਹਾ। ਪਹਿਲਾਂ ਤਾਂ ਵੀਰਾਂ ਦਾ ਧੰਨਵਾਦ ਜਿਹੜਾ ਸਾਡਾ ਕੰਮ ਕਰਤਾ ਤੁਸੀਂ। ਅਸੀਂ ਅੱਜ ਆਏ ਹਾਂ ਇੰਨੀ ਦੂਰ ਤੋਂ, ਘੱਟੋ ਘੱਟ ਸਾਨੂੰ ਦੋ ਢਾਈ ਸੌ ਕਿਲੋਮੀਟਰ ਪਿਆ ਹੈ। ਤੇ ਪਹਿਲਾਂ ਅਸੀਂ ਮੈਸੀ ਟਰੈਕਟਰ ਤਿਆਰ ਵੀ ਦੇਖਿਆ ਸੀ ਗੋਲਡ ਸਮਾਣੇ ਵਾਲਿਆਂ ਦਾ, ਤੇ ਜਿੱਦਾਂ ਯਾਰ ਕੰਪਨੀ ਫਿਟਡ ਜਿੱਦਾਂ ਕਹਿ ਦਿੰਦੇ ਨਾ, ਚੀਜ਼ ਨੂੰ ਸਕੂਨ ਹੁੰਦਾ ਚਲਾ ਕੇ, ਨਾ ਇਹ ਧੜਕਦਾ ਨਾ ਇਹ ਖੜਕਦਾ।
ਠੀਕ ਹੈ ਜੀ। ਤੇ ਟਰਾਇਲ ਲੈ ਕੇ ਦੇਖ ਲਿਆ ਬਾਈ?
ਹਾਂ, ਟਰਾਇਲ ਲੈ ਕੇ ਦੇਖ ਲਿਆ ਜੀ, ਅਸੀਂ ਚਲਾ ਕੇ ਵੀ ਲਿਆਏ ਆ ਤੇ ਬਹੁਤ ਵਧੀਆ, ਕੂਲਿੰਗ ਬਹੁਤ ਜ਼ਿਆਦਾ ਐ ਪੂਰੀ।
ਠੀਕ ਹੈ। ਵਿੱਚ ਬੈਠ ਕੇ ਆਉਂਦੀ ਹੈ ਫੀਲਿੰਗ ਗੱਡੀ ਵਾਲੀ?
ਮੈਂ ਨਾ ਕਾਰ ਹੀ ਸਕਾਰਪੀਓ ਬਣ ਜਾਂਦੀ ਹੈ, ਗੱਲ ਕਾਹਦੀ ਹੈ, ਬਹੁਤ ਚੰਗਾ।
ਲਓ ਜੀ। ਸੋ ਹੁਣ ਬਾਈ ਸਕਾਰਪੀਓ ਨਾ ਲਿਓ, ਹੁਣ ਫਿਰ ਮੈਸੀ ਲੈ ਕੇ ਉੱਪਰ ਕੈਬਨ ਲਵਾ ਲਓ Gold Star Samana ਦਾ ਹਨਾ। ਸੋ ਤੇ ਬਾਕੀ ਬਾਈ ਵਿਜ਼ੀਬਿਲਟੀ ਵਗੈਰਾ ਚੈੱਕ ਕੀਤੀ ਹਨਾ, ਵਿੱਚ ਬੈਠ ਕੇ ਵੀ ਪ੍ਰੋਪਰਲੀ ਵਿਜ਼ੀਬਿਲਟੀ ਸਾਰੇ ਪਾਸੇ ਸਹੀ ਆ?
ਹਾਂਜੀ ਹਾਂਜੀ ਹਾਂਜੀ, ਓਕੇ ਜੀ, ਰਿਪੋਰਟਾਂ ਸਾਰੀਆਂ
ਤੇ ਜਿਵੇਂ ਆਪਾਂ ਕਹਿ ਦਈਏ ਹਨਾ ਵੀ ਜਿਵੇਂ ਆਪਣੀ ਫਾਈਬਰ ਹੁੱਡ ਲੱਗੀ ਹੁੰਦੀ ਆ, ਬਸ ਉਹਦੇ ਵਿੱਚ ਆਪਾਂ ਆਲੇ ਦੁਆਲੇ ਜਿਵੇਂ ਦੇਖ ਸਕਦੇ ਆ, ਵਿਜ਼ੀਬਿਲਟੀ ਉਨੀ ਹੈਗੀ ਇਹਦੀ ਜਿਵੇਂ ਆਪਾਂ ਤੇ ਜਦੋਂ ਪਿੱਛੇ ਦੇਖਦੇ ਆ ਬਾਈ ਬੈਕ ਸਾਈਡ?
ਹੈਗੀ ਹੈਗੀ ਹੈ ਜੀ। ਪੂਰਾ ਪੂਰਾ ਬਾਈ, ਪੂਰਾ ਜੱਜਮੈਂਟ ਹੁੰਦੀ ਹੈ ਟਰੈਕਟਰ ਦੀ ਚਲਾਉਣ ਲੱਗਿਆ।
ਠੀਕ ਹੈ, ਮਤਲਬ ਐਵੇਂ ਐਵੇਂ ਤਾਂ ਨਹੀਂ ਲੱਗਦਾ ਵੀ ਕਿਵੇਂ ਜਿਵੇਂ ਬੰਦ ਜੇ ਕਿਤੇ ਹੋ ਕੇ ਬੈਠ ਗਏ?
ਮੈਂ ਨਾ ਅੱਗੇ ਨਾ ਜੱਜਮੈਂਟ ਸਗੋਂ ਜ਼ਿਆਦਾ ਵੱਧ ਗਈ ਹੈ ਜੀ।
ਠੀਕ ਹੈ, ਹਾਂ, ਕਿਉਂਕਿ ਹੁਣ ਇੱਕ ਤਾਂ ਇੱਕ ਸਕੂਨ ਜਿਹੇ ਵਾਲੇ ਮਾਹੌਲ 'ਚ ਬੈਠ ਗਏ ਹਨਾ, ਵਿੱਚ ਬੈਠ ਗਏ ਆਪਾਂ, ਤੇ ਅੱਗੇ ਆਪਾਂ ਨੂੰ ਐਵੇਂ ਹੁੰਦਾ ਸੀ ਬਾਹਰੋਂ ਆਵਾਜ਼ਾਂ ਆਈ ਜਾਂਦੀਆਂ ਸੀ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਸੱਚ ਆਵਾਜ਼ ਤੋਂ ਜ਼ਿਆਦਾ ਇਹ ਨੋਇਸ ਦਾ ਕਿੱਦਾਂ ਦਾ ਲੱਗਿਆ ਵੀ ਵਿੱਚ ਆਵਾਜ਼ ਕਿੰਨੀ ਕੁ ਹੈ?
ਨਾ ਜੀ ਨਾ, ਬਹੁਤ ਵਧੀਆ ਵੀਰ ਜੀ, ਕੋਈ ਨਾ ਜ਼ਿਆਦਾ ਖੜਕਾ ਨਹੀਂਗਾ ਤੇ ਚਲਾਉਣ 'ਚ ਵੀ ਮਜ਼ਾ ਆਉਂਦਾ ਟਰੈਕਟਰ ਵੀ, ਵਾਕਈ ਵਾਹੀ ਕਰਨ ਦੇ ਆ ਤੇ ਬਸ ਇਸੇ ਸ਼ੌਂਕ ਨੂੰ ਲਵਾਇਆ ਸੀ ਤੇ ਗੋਲਡ ਸਮਾਣੇ ਵਾਲਿਆਂ ਕੋਲ ਐਡੀ ਦੂਰ ਤਾਂ ਹੀ ਆਏ ਆ ਵੀ ਕੰਮ ਦੇਖਿਆ ਬਾਈ ਤੁਹਾਡਾ, ਸਾਨੂੰ ਕੰਮ ਹੀ ਬਹੁਤ ਚੰਗਾ ਲੱਗਾ ਤੇ ਟਰੈਕਟਰ ਵੀ ਬਹੁਤ ਸੋਹਣਾ ਲੱਗ ਰਿਹਾ ਤੁਹਾਡੇ ਸਾਹਮਣੇ।
ਠੀਕ ਹੈ। ਸੋ ਬਾਈ ਨੂੰ ਬਾਈ ਇੱਕ ਵਾਰੀ ਤਾਕੀ ਖੋਲ ਕੇ ਆਪਾਂ ਵਿੱਚੋਂ ਦਿਖਾ ਦਈਏ।
ਹਾਂਜੀ ਹਾਂਜੀ।
ਸੋ ਇੱਥੇ ਤੁਸੀਂ ਦੇਖ ਸਕਦੇ ਹੋ ਹੁਣ ਬਾਈ ਕਹਿੰਦੇ ਅਸੀਂ ਚਲਾ ਕੇ ਵੀ ਦੇਖ ਲਿਆ ਤੇ ਪ੍ਰੋਪਰ ਜਿਹੜੀ ਚੰਗੀ ਤਰ੍ਹਾਂ ਜਿਹੜੀ ਫਿਟਿੰਗ ਫੁਟਿੰਗ ਕਰਕੇ ਹਨਾ, ਹੈਡਲਾਈਨਰ ਤੋਂ ਲਾ ਕੇ ਜਿਹੜਾ ਫਲੋਰ ਤੱਕ ਦੀ ਜਿਹੜੀ ਸੈਟਿੰਗ ਕੀਤੀ ਹੈ ਬਹੁਤ ਤਰੀਕੇ ਨਾਲ ਹਨਾ, ਤੇ ਇੱਕ ਬਹੁਤ ਹੀ ਵਿਸਤਾਰਬੱਧ ਤਰੀਕੇ ਨਾਲ ਕੀਤੀ ਹੋਈ ਹੈ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਇੱਧਰ ਬਾਈਆਂ ਨੇ, ਲਓ ਜੀ ਇਹ ਆਲਰੇਡੀ ਬਾਈ ਪਹਿਲਾਂ ਹੀ ਪੱਕੇ ਕੰਮ ਕਰਵਾ ਕੇ ਲੈ ਕੇ ਆਏ ਨੇ ਹਨਾ। ਸੋ ਇੱਥੋਂ ਪਤਾ ਲੱਗਦਾ ਬਾਈ ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ, ਬਾਈ ਨੇ ਸਾਰੇ ਸ਼ੌਂਕ ਜਿਹੜਾ ਹਨਾ ਜੋ ਟਰੈਕਟਰ ਲਿਆ ਸੀ ਬਾਈ ਨੇ ਸ਼ੌਂਕ ਪੁਗਾਏ ਨੇ ਹਨਾ ਇਹਦੇ।
ਸਪੈਸ਼ਲ ਬਾਈ ਐਲ ਸੀ ਡੀ ਵੀ ਲਗਵਾਈ ਆ ਤੇ ਬੈਕ ਕੈਮਰਾ ਵੀ ਲੱਗਾ।
ਠੀਕ ਹੈ, ਬੈਕ ਕੈਮਰਾ ਵੀ ਲਗਵਾ ਲਿਆ ਬਾਈਆਂ ਨੇ ਤੇ ਇਹਦੇ ਵਿੱਚ ਐਲ ਸੀ ਡੀ ਵੀ ਲਵਾ ਲਈ। ਸੋ ਕਸਟਮਰ ਜਿਹੜੇ ਸੁਣ ਰਹੇ ਨੇ ਬਾਈ, ਇਹ ਤੁਸੀਂ ਦੇਖ ਲਏ, ਇਹ ਬਾਈਆਂ ਨੇ ਬਾਹਰੋਂ ਲਵਾਏ ਨੇ ਕਿਤੇ Gold Star Samana ਤੁਸੀਂ ਆ ਕੇ ਕਹੋ ਤੁਸੀਂ ਸਾਨੂੰ ਐਲ ਸੀ ਡੀ ਵੀ ਲਾ ਕੇ ਦਿਓ ਤੇ ਬੈਕ ਕੈਮਰਾ ਵੀ ਲਾ ਕੇ ਦਿਓ। ਉਹ ਬਾਈ ਇਹ ਕਿੱਥੋਂ ਲਵਾ ਕੇ ਇਹ?
ਪਰ ਵੀਰ ਵੀਰੋ ਨਹੀਂ, ਮੈਂ ਨਾ ਕੰਪਨੀ ਸਰ ਅਰੇਂਜ ਕਰ ਦਿੰਦੇ ਆ ਸਾਨੂੰ, ਚਲੋ ਸਾਨੂੰ ਸੌਖਾ ਕਿ ਐਡੀ ਦੂਰ ਤੋਂ ਸਾਨੂੰ ਵਾਰ-ਵਾਰ ਆਇਆ ਨਹੀਂ ਜਾਣਾ।
ਹੂੰ
ਅਸੀਂ ਤੇ ਟਰੈਕਟਰ ਦੇ ਗਏ ਆ ਤੇ ਹੁਣ ਅਸੀਂ ਆ ਗਏ ਆ ਤੇ ਟਰੈਕਟਰ ਲੈ ਚੱਲੇ।
ਹਾਂ ਸਹੀ ਹੈ ਜੀ।
ਸਾਰਾ ਕੁਝ ਵੀਰ ਹੋਣਾ ਨੇ ਜਿੱਦਾਂ ਵੀ ਦੁਕਾਨ ਤੇ ਸਾਡੀ ਗੱਲ ਕਰਾਈ ਆ, ਐਲ ਸੀ ਡੀ ਵਗੈਰਾ ਕੈਮਰੇ ਦੀ ਸਾਨੂੰ ਸੈਟਿੰਗ ਸਾਰੀ ਵਧੀਆ ਕਰਾਤੀ ਆ।
ਤੇ ਬਾਕੀ ਬੁਕਿੰਗ ਦਾ ਇਹਦਾ ਕੀ ਪ੍ਰੋਸੀਜਰ ਰਿਹਾ ਬਾਈ? ਬੁਕਿੰਗ ਦੌਰਾਨ ਕਿੰਨਾ ਚਿਰ ਪਹਿਲਾਂ ਤੁਸੀਂ ਬੁਕਿੰਗ ਕਰਵਾਈ ਸੀ ਇਹਦੀ?
ਬੁਕਿੰਗ ਤਾਂ ਕਾਫੀ ਸਾਨੂੰ ਹੋ ਗਿਆ ਸੀ ਟਾਈਮ, ਜਿੱਦਾਂ ਟਾਈਮ ਮਿਲਣ ਨਹੀਂ ਰਿਹਾ ਸੀ, ਜਿੱਦਾਂ ਕਹਿ ਰਹੇ ਤੁਸੀਂ ਮੈਂਸੀ ਦਾ ਥੋੜਾ ਜਿਹਾ ਨਾ ਵੀ ਘੱਟ ਕਰ ਰਹੇ ਸੀ ਜਿੱਦਾਂ। ਹਾਂ
ਜੇ ਇਹ ਦੱਸ ਦਈਏ ਬਾਈ ਇਹਨੂੰ, ਕਿਉਂਕਿ ਘੱਟੋ ਘੱਟ ਅਪਰੋਕਸੀਮੇਟ ਮਹੀਨੇ ਤੋਂ ਉੱਪਰ ਕਹਿ ਸਕਦੇ ਆਪਾਂ ਨੂੰ ਬੁਕਿੰਗ ਹੋ ਚੁੱਕੀ, ਕਿਉਂਕਿ ਇਹ ਕੁਛ ਤਾਂ ਸਾਡੇ ਕੋਲ ਟਰੈਕਟਰ ਜਿਹੜੇ ਆਲਰੇਡੀ ਹਨਾ ਸੀਰੀਜ਼ ਦੇ ਵਿੱਚ ਹੈਗੇ ਸੀ ਅਸੈਂਬਲੀ ਪੁਆਇੰਟ ਤੇ, ਜਿਨ੍ਹਾਂ ਦੇ ਉੱਪਰ ਏਸੀ ਕੈਬਨ ਲਾਉਣੇ ਸੀ, ਤਾਂ ਕਰਕੇ ਥੋੜਾ ਡਿਲੇ ਹੋ ਗਿਆ।
ਹਾਂ, ਮਹੀਨੇ ਤੋਂ ਉੱਪਰ ਹੋ ਗਿਆ ਕੰਮ।
ਕਿਉਂਕਿ ਜਦੋਂ ਆਫ ਸੀਜ਼ਨ ਹੁੰਦਾ ਉਦੋਂ ਕਿਤੇ ਨਾ ਕਿਤੇ ਆਪਾਂ ਕੋਈ ਵੀ ਕਸਟਮਰ ਦਾ ਕੰਮ ਹੈ ਜਿਹੜਾ ਪ੍ਰਾਇੋਰਟੀ ਦੇ ਕਰਕੇ ਦੇ ਦਿੰਦੇ ਆ। ਪਰ ਹੁਣ ਜਿਵੇਂ ਤੁਸੀਂ ਦੇਖ ਸਕਦੇ ਹੋ Gold Star Samana ਦਾ ਜਿਹੜਾ ਸੀਜ਼ਨ ਹੈ ਏਸੀ ਕੈਬਨ ਦਾ ਪੀਕ ਤੇ ਚੱਲੀ ਜਾਂਦਾ। ਤੇ ਬਾਕੀ Gold Star Samana ਵੱਲੋਂ ਤੁਹਾਨੂੰ ਦੱਸ ਦਈਏ ਕਿ ਟਰੈਕਟਰ ਦੇ ਵਿੱਚ ਜਿਹੜੇ ਫਰੰਟ ਵੇਟ ਨੇ ਤੇ ਫਰੰਟ ਮਡਗਾਰਡ ਨੇ ਉਹਨਾਂ ਦੇ ਵਿੱਚ ਵੀ ਡੀਲ ਕੀਤਾ ਜਾਂਦਾ। ਤੇ ਬਾਕੀ ਬਾਈਆਂ ਨਾਲ ਗੱਲਬਾਤ ਕਰਕੇ ਵਧੀਆ ਲੱਗਿਆ। ਤੇ ਤੁਹਾਨੂੰ ਹੁਣ ਐਂਡ ਦੇ ਵਿੱਚ ਆਪਾਂ ਇੱਕ ਕਲਿੱਪਿੰਗ ਦਿਖਾਵਾਂਗੇ ਜਿਹਦੇ ਵਿੱਚ ਆਪਾਂ Gold Star Samana ਦੇ ਫਰੰਟ ਵੇਟ, ਫਰੰਟ ਮਡਗਾਰਡ ਤੇ ਜਿਹੜੀ ਬੁਸ਼ ਟਾਈਪ ਹੁੱਕ ਹੈ ਉਹਦੇ ਬਾਰੇ ਆਪਾਂ ਤੁਹਾਨੂੰ ਛੋਟੀ ਇੱਕ ਕਲਿੱਪ ਐਡ ਕਰਦੇ ਹਾਂ। ਤੇ Gold Star Samana ਵੱਲੋਂ ਇੱਕ ਸਕੀਮ ਵੀ ਦਿੱਤੀ ਜਾ ਰਹੀ ਹੈ ਜੋ ਕਿ ਦੀਵਾਲੀ ਤੱਕ ਚੱਲੇਗੀ ਤੇ ਉੱਨੀ ਅਕਤੂਬਰ ਨੂੰ ਇੱਕ ਡਰਾ ਕੱਢਿਆ ਜਾਊਗਾ ਜਿਹਦੇ ਵਿੱਚ ਤੁਸੀਂ ਜਿੱਤ ਸਕਦੇ ਹੋ ਇੱਕ ਐਕਟਿਵਾ ਸਿਕਸ ਜੀ ਤੇ ਨਾਲ ਜਿਵੇਂ ਫਰੀਜ਼ਰ ਹੋ ਗਿਆ ਆਪਣਾ, ਰੈਫਰੀਜਰੇਟਰ ਤੇ ਐਲ ਸੀ ਡੀ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਿਆਦਾ ਕਰਿਓ। ਤੇ ਹੁਣ ਆਪਾਂ ਤੁਹਾਨੂੰ ਕਲਿੱਪ ਦਿਖਾਉਣ ਲੱਗੇ ਹਾਂ ਬਾਈ। ਸੋ ਕਮੈਂਟ ਬੈਕ ਕਰਕੇ ਜਰੂਰ ਦੱਸਿਓ ਕਿ ਬਾਈਆਂ ਦੀ ਵੀਡੀਓ ਕਿੱਦਾਂ ਦੀ ਲੱਗੀ। ਸੋ ਬਹੁਤ ਐਕਸਪੀਰੀਅੰਸ ਸਾਡਾ ਵੀ ਵਧੀਆ ਰਿਹਾ ਸਟਾਫ ਦਾ ਬਾਈਆਂ ਨਾਲ, ਕਿ ਬਹੁਤ ਕੋਆਪਰੇਟ ਕੀਤਾ ਬਾਈ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ ਤੁਹਾਡੇ ਸਾਰੇ ਧੰਨਵਾਦ।
ਓਕੇ।